ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਮੈਂ ਚੱਲਿਆ ਸੈਂਟਰੀ ਦਾ ਸਮਾਨ ਲੈਣ ਵਾਸਤੇ। ਉਹ ਥੋੜ੍ਹਾ ਜਿਹਾ ਸਮਾਨ ਉੱਥੇ ਚਾਹੀਦਾ ਸੀ ਉਹ ਘਰੇ, ਕਿਉਂਕਿ ਉੱਪਰ ਦੀ ਮੌਂਟੀ ਪਾਉਣ ਦੀ ਸ਼ੁਰੂ ਕਰਨ ਡਏ, ਉਹਦੇ ਵਾਸਤੇ ਪੈਪ ਸ਼ੈਪ ਵਗੈਰਾ ਚਾਹੀਦੇ। ਤੇ ਨਾਲੇ ਮਿਸਤਰੀਆਂ ਵਾਸਤੇ ਚਾਹ ਲੈ ਜਾਂਦੇ ਇੱਧਰ ਕਰਨ ਵੀ ਨਾਲ।
ਹਮ।
ਨਵਾਂ ਘਰ ਬਣਡਿਆ ਵਾ ਤੇ ਜਾਣਾ ਵੀ ਤੁਹਾਨੂੰ ਪਤਾ ਹੁਣ ਆਪਣੇ ਨਵਾਂ ਘਰ ਬਣਡਿਆ ਵਾ ਤੇ ਫਿਰ ਖਿੱਚ ਵੀ ਵੱਜਦੀ ਆ ਕਿ ਜਾਣਾ ਚਾਹੀਦਾ ਹਨਾ, ਕਿੱਦਾਂ ਵਾ ਕਿਵੇਂ ਆ। ਚਲੋ ਹੋਰ ਆਪਾਂ ਥੋੜ੍ਹੇ ਟਾਈਮ 'ਚ ਚੱਲ ਜਾਣਾ ਉੱਥੇ ਘਰ ਨਵੇਂ 'ਚ। ਤੇ ਹੁਣ ਛੋਟਾ ਮੋਟਾ ਕੰਮ ਸਾਨੂੰ ਰਲ ਕੇ ਕਰਨਾ ਪੈਣਾ, ਕਿਉਂਕਿ ਹੁਣ ਜਿਹੜਾ ਚੀਜ਼ ਲਿਆਉਣੀ ਕਰਨੀ ਇਹ ਵੀ ਜ਼ਰੂਰੀ ਆ। ਤੇ ਵੈਸੇ ਤਾਂ ਡੈਡੀ ਹੋਣੀ ਉੱਥੇ ਹੁੰਦੇ ਹੀ ਆ, ਪਰ ਫਿਰ ਵੀ ਚਲੋ ਕਰਨਾ ਪੈਂਦਾ ਸਾਨੂੰ ਥੋੜ੍ਹਾ ਬਾਹਲਾ। ਸਮਾਨ ਸਮੂਨ ਜਿਹੜਾ ਲਿਆਉਣਾ ਕਰਨਾ, ਫਿਰ ਵੀ ਚਲੋ ਆਪ ਹੀ ਲਿਆਉਣਾ ਵਾ। ਚਲੋ ਇਸੇ ਬਹਾਨੇ ਚਾਹ ਚੂਹ ਲੈ ਚਾਹੀਦੀ ਆ। ਬਾਕੀ ਜਿਹੜੇ ਕਮੈਂਟ ਕਰਦੇ ਉਹਨਾਂ ਦੇ ਸਿਰ ਮੱਥੇ, ਕਿਉਂਕਿ ਉਹ ਵੀ ਕਹਿੰਦੇ ਦੀਦੀ ਨੂੰ ਰੈਸਟ ਕਰਨੀ ਚਾਹੀਦੀ ਹੁੰਦੀ, ਤੁਹਾਡੀ ਗੱਲ ਵੀ ਸਹੀ ਆ।
ਆਪਣਾ ਘਰ ਬਣਦਾ ਪਿਆ ਵਾ ਜੀ, ਕਿਸੇ ਵੇਲੇ ਕਿ ਚੱਲ ਬੰਦਾ ਵੇਖ ਆਉਂਦਾ, ਨਾਲੇ ਟਾਈਮ ਪਾਸ ਹੋ ਜਾਂਦਾ ਉੱਥੇ। ਚਲੋ ਡੈਡੀ ਜੀ ਵੀ ਹੁੰਦੇ ਆ, ਗੱਲਾਂ ਬਾਤਾਂ ਨਾਲ ਲੰਮੇ ਪੈ ਪੈ ਕੇ ਵੀ ਬੰਦਾ ਅੱਕ ਜਾਂਦਾ ਵਾ, ਇਹ ਗੱਲ ਹੁੰਦੀ ਹੈ। ਇਹ ਗਏ ਨੇ ਹੁਣ ਸੈਂਟਰੀ ਦਾ ਸਮਾਨ ਲੈਣ, ਪਾਈਪ ਵਗੈਰਾ ਲੈਣੀਆਂ ਉੱਥੇ ਚਾਹੀਦੀਆਂ ਨੇ, ਮੋਂਟੀ ਵਗੈਰਾ ਉੱਪਰ ਕੋਠੇ ਉੱਪਰ ਬਣਾਉਣੀ ਆ। ਤੇ ਮੈਂ ਕਿਹਾ ਚਲੋ ਲੈ ਆਓ ਸਮਾਨ ਤੁਸੀਂ।
ਆਪਾਂ ਇਹ ਭਾਈ ਦੀ ਦੁਕਾਨ ਤੇ ਸੈਂਟਰੀ ਦੀ ਤੇ ਉੱਥੋਂ ਥੋੜ੍ਹਾ ਸਮਾਨ ਖੜਨਾ ਹੈ। ਆਹ ਵੈਸੇ ਰੱਖੇ ਜਿਵੇਂ ਇੱਦਾਂ ਦੀਆਂ ਆਈਟਮਾਂ ਹਨਾ।
ਹਮ।
ਮੈਂ ਕਿਹਾ ਇੱਦਾਂ ਦੀ ਉੱਥੇ ਇੱਕ ਤੇ ਬਾਥਰੂਮ 'ਚ ਲਵਾ ਛੱਡਾਂਗੇ ਹਨਾ।
ਆਹ ਕਿੰਨਾ ਸੋਹਣਾ। ਹਮ। ਉਹ ਚੌਰਸ ਚੌਰਸ ਵੀ ਸੋਹਣੇ ਲੱਗਦੇ ਮੈਨੂੰ, ਸਾਰੇ ਵਧੀਆ ਲੱਗਦੇ ਆਹ ਜਿਹੜੇ ਬਣੇ ਹਨਾ।
ਆਹ ਜਿਹੜੇ ਹੂੰ
ਉਹ ਉਹ ਸਹੀ ਨੇ ਹਨਾ, ਆਹ ਵਧੀਆ ਲੱਗਦੇ।
ਤੇ ਜਗ੍ਹਾ ਬੜੀ ਮੰਨ ਇਹ ਬਾਹਰ ਹੀ ਰੱਖਣਾ ਪੈਣਾ ਜਿੱਥੇ ਹੈ ਨਾ ਬਾਥਰੂਮ ਦੀ ਜਗ੍ਹਾ ਛੋਟੀ ਹੈ, ਉੱਥੇ ਜਗ੍ਹਾ ਨਹੀਂ ਆਉਣਾ ਸੂਤਰ।
ਨਹੀਂ, ਵਿੱਚ ਇਹਦੇ ਦਰਾਜ ਜਿਵੇਂ ਆਹ ਦਰਾਜ, ਇਹਨਾਂ ਵਿੱਚ ਕੋਈ ਸਾਰ ਵੀ ਸਕਦਾ ਸਮਾਨ ਸਮੂਨ।
ਹੂੰ ਹੂੰ ਹੂੰ
ਆਹ ਸ਼ੀਸ਼ੇ ਕਿੰਨੇ ਸੋਹਣੇ ਆ।
ਆ ਜਗਦਾ ਨਾ ਸ਼ੀਸ਼ਾ ਭਾਜੀ ਆ ਜਿਹੜਾ। ਹਾਂ, ਇੱਦਾਂ ਜਗਦਾ ਹੈ ਕਿ ਨਹੀਂ? ਵੇਖਦੇ ਹਾਂ ਫਿਰ ਸਿੰਕ ਸੁੰਕ ਕਿਹੜੇ ਕਿਹੜੇ ਆਪਾਂ ਸਾਈਜ਼ ਦੇ ਖੜਦੇ ਹਨਾ, ਵੇਖਦੇ ਹਾਂ।
ਹਮ ਆਹ ਨੀ ਸਹੀ, ਉਹ ਬਿਲਕੁਲ ਨਹੀਂ ਸਹੀ, ਇਹ ਪੁਰਾਣੇ ਰਿਵਾਜ ਦੇ।
ਆਹ ਜਿਹੜੇ ਆ ਉਹ
ਆਹ ਠੀਕ ਆ, ਆਹ ਵੀ ਉਹ ਵੀ।
ਉਹ ਵਾਲੀ
ਹੂੰ ਹੂੰ ਤੇ ਨਵੇਂ ਮਾਡਲ ਵੀ ਆਉਣੇ ਭਾਜੀ, ਕਿਆ ਹੋਈ ਆ? ਹਾਂਜੀ, ਸੋਮਵਾਰ ਹਾਂ ਤਾਂ ਸੋਮਵਾਰ ਆਉਣੇ ਨਵੇਂ ਹੋਰ। ਆ ਸਿੰਘ ਸੰਕਾ ਸ਼ੀਸ਼ੇ ਸ਼ੀਸ਼ੇ ਮਾੜੇ ਮੋਟੇ। ਇਹ ਗੁਲਾਲ ਦੇ ਦੋਸਤ ਵਾ ਸਾਰੇ, ਇਹ ਗੁਲਾਲ ਇੱਥੋਂ ਸਮਾਨ ਖੜਦਾ ਰਿਹਾ।
ਆਹ ਵੀ ਸ਼ੀਸ਼ਾ ਕਿੰਨਾ ਸੋਹਣਾ ਸੈਂਟ ਪਾ।
ਆ ਗੋਲ ਸ਼ੀਸ਼ੇ ਤੇ ਆਪ ਕਰ ਲਾਂਗੇ ਤਿਆਰ, ਸ਼ੀਸ਼ੇ ਦੀ ਗੱਲ ਨਹੀਂ ਕੋਈ ਹੈਗੀ। ਤੇ ਉਹ ਆਹ ਪੈਪ ਵੀ ਕਰਨਾ ਹੀ ਓ, ਆਹ ਪੈਪ ਲੱਗਦਾ ਮੈਨੂੰ ਆਹੀ ਆ। ਆਹ ਸੀਟਾਂ ਵਾ ਇੱਧਰ ਕਰਨਾ ਇਹ ਕੀ ਆ? ਆਹ ਵੇ ਫੁਹਾਰਾ ਜਿਹਾ ਵਾਸ਼ ਉਹ ਜਿਹੜਾ ਹੁੰਦਾ,
ਆਹੋ, ਪਾਣੀ ਜਿੱਥੇ ਨਿਕਲਦਾ।
ਉਹਨੂੰ ਕੀ ਕਹਿੰਦੇ ਉਹਨੂੰ, ਸ਼ਾਵਰ।
ਸ਼ਾਵਰ ਕੇ ਸ਼ਾਵਰ। ਇਹ ਬਹੁਤ ਵਧੀਆ।
ਇੱਦਾਂ ਦੀਆਂ ਟੂਟੀਆਂ, ਇੱਦਾਂ ਦੀਆਂ ਟੂਟੀਆਂ ਘਰੇ ਲਵਾ ਲਾਂਗੇ ਨਾ ਪਲਾਸਟਿਕ ਦੀਆਂ, ਲੈ ਸਸ ਨਾਲੇ ਸਸਤੀਆਂ।
ਨਹੀਂ, ਸਿੰਕ 'ਚ ਇਦਾਂ ਦੀਆਂ ਨਾ ਲੱਗਣਗੀਆਂ।
ਨਹੀਂ, ਆਪਾਂ ਆਹ ਲਾਉਣੀ ਪਲਾਸਟਿਕ ਦੀਆਂ ਸਸਤੀਆਂ, ਇੱਕ ਤੋਂ ਜਿਹੜੀ ਸਸਤੀ ਹੁੰਦੀ ਭਾਈ ਕਹਿਣਾ ਜਿਹੜੀ ਡੇਢ ਸੌ ਵਾਲੀ ਹੈ।
ਆਹ ਕਿੰਨੀ ਸੋਹਣੀ।
ਚਲੋ ਵਧੀਆ ਵਧੀਆ ਨਾ, ਉਹ ਬੰਦ ਕਰਦੀ ਉਹਨਾਂ ਦਾ ਜਗਣ ਡਿਆ ਜਿਹੜਾ ਸਿਸਟਮ ਜਿਹਾ। ਹਾਂਜੀ, ਰਹਿਣ ਦੀ
ਟੂਟੀਆਂ
ਡਿਜ਼ਾਈਨ ਆ ਵੀ ਸੋਹਣਾ ਹੈਂ।
ਟੂਟੀਆਂ ਐਵੇਂ ਦੀਆਂ ਹੁਣ ਚੱਲਦੀਆਂ ਜਿਵੇਂ ਸਟੀਲ ਜਿਹੇ ਦੀਆਂ ਲੱਗੀਆਂ ਵਾ।
ਨਹੀਂ ਨਹੀਂ, ਆਪਾਂ ਟੂਟੀਆਂ ਲਾਉਣੀਆਂ ਉਹ ਵੇਖ ਜਿੱਦਾਂ ਮੈਂ ਕਿਹਾ ਉਹ ਟੂਟੀ
ਹਮ।
ਨਹੀਂ। ਸਮਾਨ ਕਢਾ ਲਿਆ ਆਪਾਂ ਸੈਂਟਰੀ ਦਾ ਫਿਲਹਾਲ, ਤੇ ਸਿੰਕ ਸੁੰਕ ਵੈਸੇ ਦੇਖ ਲਿਆ, ਸਿੰਕ ਆਪਾਂ ਦੇਖ ਲਏ ਆ। ਆਇਆ ਪਸੰਦ ਕੋਈ ਹੈਂ? ਚਲੋ ਆਪਾਂ ਹੈਂ
ਸਾਰੇ ਲੈ ਜਾਓ, ਸਾਰੇ ਲੈ ਜਾਓ।
ਚਲੋ ਇਹ ਵੀਰ ਵਾਕਫ ਆਪਣੇ, ਕਿਉਂਕਿ ਇਹ ਥੋੜ੍ਹਾ ਬਹੁਤ ਪੈਸੇ ਦਾ ਅੱਗਾ ਪਿੱਛਾ ਕਰ ਲੈਂਦੇ ਆ। ਚਲੋ ਮੇਰੇ ਨਿੱਕੇ ਬਾਈ ਦੇ ਵਾਕਫ ਨੇ, ਨਿੱਕੇ ਭਰਾ ਦੇ, ਕਿਉਂਕਿ ਉਹ ਸੈਂਟਰੀ ਦਾ ਕੰਮ ਕਰਦਾ, ਪਲੰਬਰ ਦਾ, ਬਿਜਲੀ ਦਾ, ਸੈਂਟਰੀ ਦਾ ਸਾਰਾ ਕੰਮ ਕਰਦਾ ਉਹ, ਤੇ ਉਹਦੇ ਕਰਕੇ ਫਿਰ ਉਹਨੇ ਗੱਲ ਕਰਵਾਈ ਇਹਨਾਂ ਨਾਲ।
ਸੰਦੀਪ, ਉਹ ਉਹ ਵਾਸ਼ ਬੇਸਨ ਉਹ ਲਵਾ ਲਓ ਚੰਗੇ ਵਾਲਾ।
ਹਾਂਜੀ, ਆਹ ਨਿੱਕਾ ਜਿਹਾ ਚਲ ਇਹੋ ਲਾ ਲੈਂਦੇ ਹਾਂ। ਅਸੀਂ ਸੈਂਟਰੀ ਦਾ ਸਮਾਨ ਲੈ ਲਿਆ ਪੈ
ਵਾਸ਼ ਬੇਸਨ ਵੀ ਉੱਥੇ ਦੇਖੇ ਆ, ਪਰ ਅਜੇ ਨਹੀਂ ਆਏ ਹੈਗੇ, ਤੇ ਕਹਿੰਦੇ ਜਿਹੜੇ ਅੱਜ ਕੱਲ ਦੇ ਮਤਲਬ ਆਂਦੇ ਟਰੈਂਡ ਵਿੱਚ ਕੀ ਆ, ਉਹ ਅਜੇ ਆਣੇ ਆ।
ਮਤਲਬ ਆਉਣੇ ਆ ਸਿੰਕ ਵਗੈਰਾ, ਮਤਲਬ ਜੋ ਵੀ ਆ ਸ਼ੀਟਾਂ ਸ਼ਾਟਾਂ ਜਿਹੜੀਆਂ ਲੱਗਣੀਆਂ ਵਾ ਹਨਾ, ਸ਼ੀਟਾਂ ਵਗੈਰਾ, ਸਿੰਕ ਜਿਹੜੇ ਹੱਥ ਧੋਣ ਵਾਲੇ, ਤੇ ਹੋਰ ਜਿਹੜੇ ਜਿੱਦਾਂ ਵੀ ਹਨਾ ਵਾਸ਼ ਬੇਸਿਨ।
ਨਾਲੇ ਪਲਸਤਰ ਉੱਥੇ ਹੋਣ ਵਾਲਾ ਵਾ, ਪਲਸਤਰ ਜਦੋਂ ਹੋ ਜਾਏਗਾ ਸਾਰਾ ਕੰਪਲੀਟ, ਫਿਰ ਬਾਅਦ ਵਿੱਚ ਜਿਹੜਾ ਵਾ ਵਾਸ਼ ਬੇਸਨ, ਟੂਟੀਆਂ ਵਗੈਰਾ ਉਹ ਲਗਾਵਾਂਗੇ ਉੱਥੇ।
ਫਿਲਹਾਲ ਥੋੜ੍ਹਾ ਬਹੁਤ ਸਮਾਨ ਸਾਨੂੰ ਚਾਹੀਦਾ, ਆਪਾਂ ਉਹ ਲਿਆ, ਤੇ ਬਾਕੀ ਕਿਰਨ ਨੇ ਦੇਖੇ ਥੋੜ੍ਹਾ ਬਹੁਤ, ਮੈਂ ਕਿਹਾ ਚਲੋ ਕੋਈ ਪਸੰਦ ਆ ਜਾਏਗਾ ਤੇ ਫਿਰ ਦੇਖ ਲੈਣਾ ਹੀ ਆ। ਬਾਕੀ ਕਿਉਂਕਿ ਉਹਨਾਂ ਨਾਲ ਆਪਣਾ ਥੋੜ੍ਹਾ ਜਿਹਾ ਪ੍ਰੇਮ ਆ ਬੰਦਿਆਂ ਨਾਲ ਜਿਹੜੇ। ਉਹ ਤੁਹਾਨੂੰ ਅੱਗੇ ਵੀ ਦੱਸਿਆ, ਆਪਣਾ ਨਿੱਕਾ ਭਰਾ ਉਹ ਕੰਮ ਕਰਦਾ ਰਿਹਾ ਨਾ, ਇਹ ਇਹ ਸਾਰਾ ਕੰਮ ਕਰਦਾ ਸੀ ਉਹ ਪਲੰਬਰ ਦਾ ਵਗੈਰਾ, ਤੇ ਉਹਨਾਂ ਕੋਲੋਂ ਸਮਾਨ ਚੱਕਦਾ ਸੀ। ਤੇ ਬੰਦੇ ਵੀ ਚੰਗੇ ਨੇ ਵਿਚਾਰੇ, ਚਲੋ ਇੱਜ਼ਤ ਮਾਣ ਕਰਦੇ ਨੇ। ਤੇ ਪੈਸੇ ਦਾ ਅੱਗਾ ਪਿੱਛਾ ਵੀ ਹੋ ਜਾਂਦਾ ਤੇ ਚਲੋ ਵਿਚਾਰੇ ਥੋੜ੍ਹਾ ਵੇਟ ਕਰ ਲੈਂਦੇ ਨੇ, ਹਨਾ। ਤੇ ਬਾਕੀ ਚਲੋ ਕੋਈ ਨਹੀਂ, ਮਿਲਦੇ ਆ ਮਿਲਦੇ ਆ ਫਿਰ।
ਮਿਲਦੇ ਆ।
ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਬੜੀ ਹੈ ਤੇ ਕਰਨਾ ਕੀ। ਪਹੁੰਚ ਗਏ ਆਪਾਂ ਘਰੇ, ਪੌੜੀਆਂ ਚਾੜਤੀਆਂ ਵੀਰ ਨੇ, ਤਕਰੀਬਨ ਫਾਈਨਲ ਕਰ ਹੀ ਦਿੱਤਾ ਸਾਰਾ ਹੀ।
ਕੋਠਾ ਬਹੁਤ ਸੋਹਣਾ ਬਣਿਆ ਉੱਪਰੋਂ।
ਹੂੰ ਪੌੜੀਆਂ ਚਾੜਤੀਆਂ ਮੈਂ।
ਤੁਸੀਂ ਨੀ ਲਾਓ ਤੇ ਪੌੜੀਆਂ।
ਹਾਂ, ਲੀਆਂ ਉੱਥੋਂ ਤਾਂ ਕਰਕੇ ਉੱਪਰ ਨਹੀਂ ਜਾ ਸਕਦੇ ਆਪਾਂ। ਚਲੋ
ਡੈਡੀ ਨਾਲ ਫੋਨ ਕਰ ਲਓ, ਉਹਨਾਂ ਕਹਿਣਾ ਮੈਨੂੰ ਫੋਨ ਹੀ ਨਹੀਂ ਕੀਤਾ ਇੱਕ ਵਾਰ ਵੀ।
ਹੁਣ ਕਰੋ ਫੋਨ ਧਿਆਨ ਨਾਲ।
ਮੰਜੀ ਔਖਾ ਵਾ ਉੱਥੇ ਡਾ ਦੇ ਤੂੰ।
ਟੈਂਕੀ ਆਪਾਂ ਲੈਣ ਦੀ ਉੱਪਰ ਤੇ ਉਹਨੂੰ ਜੁਗਾੜਮੈਂਟ ਕਰਕੇ ਸੈੱਟ ਤੇ ਨਾ ਕਰੀਏ, ਇੱਥੇ ਲਾਈਏਗਾ। ਕਾਫੀ ਦਿਨ ਹੋ ਗਏ ਥੱਲੇ ਪਈ। ਉੱਧਰ ਢੱਕਣ ਪਾ ਤੇ ਇੱਕ ਦੋ ਉੱਧਰਲੇ ਬੰਨੇ, ਡੈਡੀ ਹੁਣ ਲਾ ਰਹੇ ਢੱਕਣ ਢੁੱਕਣ ਉੱਪਰ ਦੇ, ਤੇ ਦੋ ਆਹ ਕਰਤੇ ਆਪਾਂ ਬੰਦ, ਉਹ ਨੀਵੇਂ ਇਹਨੂੰ ਉੱਚੇ ਕਰਤੇ ਦੋ ਪੈਪ। ਵਧੀਆ, ਫਿਰ ਇਹਨੂੰ ਲਾਈਏ ਥੱਲੇ ਹੇਠਾਂ ਇਦਾਂ ਹੀ।
ਆਹੋ, ਪਹਿਲਾਂ ਉਹ ਪੈਪ ਜਿਹਾ ਰੱਖ ਕੇ ਵੇਖਣਾ ਉਹਦੇ ਨਾਲ।
ਹੂੰ ਨਹੀਂ, ਟੈਂਕੀ ਵੀ ਕਰਤੀ ਆਪਾਂ ਫਿੱਟ। ਉਹ ਢੱਕਣ ਫੜਾ ਦੇ ਯਾਰ ਥੱਲੇ ਹੇਠਾਂ ਬਈ, ਹਜੇ ਪਿਆ ਨਾਲ ਹੀ ਨੀਲਾ ਜਿਹਾ ਢੱਕਣ ਪਿਆ ਹੋਣਾ।
ਇਹ ਡਏ ਨੇ ਉੱਪਰੋਂ ਇੱਟਾਂ ਲਾਉਣ, ਜਿੰਨਾਂ ਦੀ ਸਪੋਰਟ ਉੱਪਰ ਦਿੱਤੀ ਸੀਗੀ। ਉਹ ਫੱਟਾ ਵੀ ਲਾ ਦੇਣਾ ਆ, ਇਹ ਕਹਿੰਦੇ ਮੈਂ ਲਾ ਦਿੰਦਾ ਇੱਟਾਂ। ਤੇ ਇੱਧਰੋਂ ਸਾਰਾ ਹੀ ਖਾਲੀ ਕਰ ਦਿੱਤੇ ਆ। ਇੱਟਾਂ ਦੀ ਸਪੋਰਟ ਦਿੱਤੀ ਸੀ ਤੇ ਉਹ ਇੱਟਾਂ ਹੁਣ ਸਾਰੀਆਂ, ਆਹ ਵੇਖੋ ਕਿੰਨੀ ਇੱਟ ਲਾਈ।
ਲੈ ਵੀ ਇੱਕ ਫੱਟਾ ਹੋਰ ਆ ਗਿਆ। ਲੈ ਫੜੀ ਪਾ ਫੱਟਾ ਯਾਰ।
ਤੁਸੀਂ ਦਿਨੇ ਲਾਈਟ ਜਗਾਈ ਬਲਬ ਹੈਂ, ਦਿਨੇ ਜਗਾਏ ਲਾਈਟ।
ਹੈਂ, ਲਾਈਟ ਜਗੀ ਜਾਂਦੀ ਇੱਕ ਤਾਂ ਬੱਤੀ ਦਾ ਪਤਾ ਉਦੋਂ ਲੱਗ ਜਾਂਦਾ ਮੋਟਰ ਮਾਟਰ ਚਲਾਉਣੀ ਹੈ।
ਧਿਆਨ ਨਾਲ। ਇਹ ਇੱਟਾਂ ਜਿਹੜੀਆਂ ਇਹ ਉੱਪਰ ਕੋਠੇ ਤੇ ਚੜਾ ਦੇਣੀਆਂ ਹੁਣ ਸਾਰੀਆਂ। ਅੱਧੀਆਂ ਚੜਾਤੀਆਂ ਕੋਠੇ ਤੇ। ਆਹ ਹਿੱਲਣ ਡਿਆ ਸਾਰਾ ਹੀ, ਆਹ ਹਿਲਦਾ ਜੀ ਸਾਰਾ।
ਹੈਂ, ਨਹੀਂ
ਕਰ ਦੋ ਕਰ ਦੋ ਸ਼ਾਬਾਸ਼। ਇਹਨਾਂ ਇੱਟਾਂ ਦੀ ਮੌਂਟੀ ਤਿਆਰ ਹੋ ਜਾਣੀ, ਹੋਣੀ ਪੈਣੀ ਥੋੜੀ ਮੇਰੇ ਹਿਸਾਬ ਨਾਲ। ਬਾਹਰ ਵੀ ਹੈਗੀ ਏਦਾਂ ਦੀ, ਪਰ ਆਉਣੀ ਹੈ ਵਾ, ਥੋੜੀ ਆਊਗੀ ਇੱਟ। ਕਰ ਦੋ ਕਰ ਦੋ ਸ਼ਾਬਾਸ਼। ਕਿਉਂਕਿ ਆ ਜਿਹੜੀ ਇੱਟ ਇੱਧਰ ਪਈ ਨਾ ਉਰੇ, ਮੁੜ ਡੈਡੀ ਉੱਪਰ ਕੋਠੇ ਤੇ, ਉਹਨਾਂ ਨੇ ਆਣ ਕੇ ਗੁੱਸੇ ਹੋਣਾ ਕਿ ਤੁਸੀਂ ਕਰਦੇ ਕੁਛ ਨਹੀਂ ਐ। ਮੈਂ ਕਿਹਾ ਰਸਤੇ ਵਿੱਚ ਪਈ ਹੈ ਇੱਟ ਤੇ ਪਰੇ ਕਰ ਦਿੰਦੇ ਚੁੱਕ ਆ ਵੀ ਕਰ ਦੋ।
ਲੈ ਵੀ ਲੱਡੂ ਕਰਾਰੇ ਆ ਗਏ। ਸੁੱਕੇ ਕਰਨੇ ਸੀ ਭਾ ਯਾਰ, ਕਿੰਨੇ ਪੈਸੇ ਦੇਵਾਂ?
ਚਟਨੀ ਪਾ ਦੋ ਥੋੜੀ, ਪਾਤੀ। ਹਾਂਜੀ, ਪਾ
ਇਹ ਚੀਜ਼ਾਂ ਤਲੀਆਂ ਨਹੀਂ ਖਾਣੀਆਂ, ਕਿੰਨੀ ਵਾਰੀ ਕਿਹਾ, ਪਰ ਨਹੀਂ ਮੰਨਦੇ ਨਹੀਂ ਯਾਰ ਇਹ ਬੰਦੇ। ਨਹੀਂ ਖਾਈਦੀਆਂ ਇਹੋ ਜਿਹੀਆਂ ਚੀਜ਼ਾਂ, ਉਹਨੂੰ ਵਿਚਾਰੇ ਨੂੰ ਕੀ ਪਤਾ ਜੀ। ਹਾਂਜੀ ਲਓ ਜੀ, ਚੱਲ ਪਏ ਹੁਣ ਘਰ ਨੂੰ ਵਾਪਸ। ਇਹਨਾਂ ਨੂੰ ਜਾ ਕੇ ਘਰ ਸਬਜ਼ੀ ਭਾਜੀ ਵੀ ਲੈਣੀ ਥੋੜੀ ਬਹੁਤ ਰਸਤੇ ਵਿੱਚੋਂ, ਲੈ ਜਾਈਏ ਫਿਰ ਜਾ ਕੇ ਬਣਾਉਂਦੇ ਆ, ਖਾਂਦੇ ਆ ਫਿਰ।
ਠੀਕ। ਆਪ ਦਾ ਸੈਰੀ ਆਪ ਦੇ ਨਾਲ।
ਵੀ ਆਈ ਲਵ ਬਟਾਲਾ ਡਈ ਸਬਜ਼ੀ ਬਣ ਡਈ ਇੱਧਰ ਤੇ ਸਬਜ਼ੀ ਨਾਲ ਖਾਈ ਵੀ ਖਾਧੀ ਵੀ ਜਾ ਰਹੀ। ਸਬਜ਼ੀ ਬਣਦੀ ਪਈ, ਸਬਜ਼ੀ ਖਾਧੀ ਵੀ ਜਾ ਰਹੀ ਹੈ ਨਾਲ।
ਆਹ ਵੇਖੋ, ਟੇਸਟ ਵੇਖਣ ਨੂੰ ਨਮਕ ਕਿਵੇਂ ਦਾ ਪਿਆ।
ਹੂੰ ਤੇ ਇੱਧਰ ਆ ਮਸਾਲਾ ਜਿਹਾ ਕੱਟਿਆ ਥੋੜਾ ਜਿਹਾ ਪਿਆਜ਼ ਵਾਸਤੇ।
ਧਨੀਆ ਵੇਖੋ ਕੱਟਿਆ।
ਅੱਜ ਲਿਆਂਦਾ ਸੀ ਗਜਰੇਲਾ ਆ ਸੱਚ, ਕੀ ਕੀ ਇਹਨੂੰ ਕਹਿੰਦੇ ਆ, ਤੇ ਮੁਰੱਬਾ ਸੱਚ।
ਵੇ ਮੁਰੱਬਾ।
ਇਹਨੂੰ ਚੈੱਕ ਖੋਲਦੇ ਆ, ਚੈੱਕ ਕਰਦੇ ਆ ਇਹਨੂੰ। ਚਲੋ ਵੀ, ਖੋਲ ਕੇ ਦੇਖੀਏ ਨਾ ਕਿੱਦਾਂ ਦਾ ਫਿਰ।
ਕਹਿੰਦੇ ਕਿ ਗਜਰੇਲਾ।
ਗਜਰੇਲਾ ਮੂੰਹ ਚੋਂ ਨਿਕਲ ਗਿਆ ਹੋਣਗੇ ਇਹਨੂੰ।
ਸ਼ੱਕਰ ਕੰਨੀ।